ਛਤਰ ਚਵਰ ਤਖਤ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਿੱਤਰ ਅਤੇ ਨਿੱਘੀ ਗੋਦ ਵਿੱਚ ਬੈਠੀ ਹੋਈ ਸਾਧ ਸੰਗਤ ਜੀਓ, ਆਪਣੀ ਮੁਖਾਰ ਬਿੰਦ ਨੂੰ ਕਰੋ ਪਿੱਤਰ। ਧੰਨ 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 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਨਾਰਾ ਕਰੋ ਬੁਲੰਦ, ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਗਾਧ ਬੋਧ ਦੀ ਵਡਿਆਈ, ਉਹਦੇ ਗੁਣ, ਉਹਦੀ ਸੋਭਾ, ਉਹਦੇ ਘਰ ਦੀ ਉਸਤਤ, ਉਹਦੇ ਘਰ ਦੀ ਜੈ ਜੈਕਾਰ ਕਰੀਏ। ਮਾਈ ਭਾਈ, ਅੱਜ ਐਤਵਾਰ ਦਾ ਦਿਨ ਹੈ, ਸਭ ਮਾਈ ਭਾਈ ਜਪਜੀ ਸਾਹਿਬ ਜੀ ਦਾ ਜਾਪ ਕਰ ਰਹੇ ਨੇ। ਸੋ ਜਪਜੀ ਸਾਹਿਬ ਦੀ ਹੀ ਵਿਚਾਰ ਆਪ ਜੀ ਲੜੀਵਾਰ ਕਥਾ ਸਰਵਨ ਕਰਦੇ ਹੋ। ਆਓ ਜਿੰਨਾ ਸਮਾਂ ਪਰਮਾਤਮਾ ਬਖਸ਼ਿਸ਼ ਕਰਦਾ ਹੈ, ਰਹਿਮਤਾਂ ਦੀ ਝੋਲੀ ਭਰਦਾ ਹੈ, ਕੋਈ ਵੀ ਰਸਨਾ ਵਾਂਝੀ ਨਹੀਂ ਰਹਿਣੀ ਚਾਹੀਦੀ। ਰਸਨਾ ਜਪੈ ਨ ਨਾਮ ਤਿਲ ਤਿਲ ਕਰ ਕਟੀਏ। ਜਿਹੜੀ ਰਸਨਾ ਉਸ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਗਾਧ ਬੋਧ ਦੇ ਗੁਣ ਨਹੀਂ ਗਾਉਂਦੀ, ਉਹਨੂੰ ਰਾਈ ਰਾਈ ਕਰਕੇ ਕੱਢ ਦਿਓ। ਜਿਹੜੇ ਕੰਨ ਉਸ ਪਰਮਾਤਮਾ ਦੇ ਗੁਣਾਂ ਨੂੰ ਗ੍ਰਹਿਣ ਨਹੀਂ ਕਰਦਾ, ਗੁਰੂ ਸਾਹਿਬ ਜੀ ਕਹਿੰਦੇ ਉਹਦੇ ਵਿੱਚੋਂ ਛਿੱਕੇ ਢਾਲ ਦਿੱਤੇ ਜਾਣ। ਜਿਹੜੇ ਨੇਤਰ ਸਾਧ ਸੰਗਤ ਦੇ ਗੁਰੂ ਦੇ ਗੁਰਬਾਣੀ ਦੇ ਦਰਸ਼ਨ ਨਹੀਂ ਕਰਦੇ, ਉਹਨਾਂ ਨੇਤਰਾਂ ਤੋਂ ਕੀ ਕਰਾਉਣਾ? ਭਗਤ ਸੂਰਦਾਸ ਕਹਿੰਦਾ ਉਹਦੇ ਵਿੱਚ ਚੱਤੇ ਤੋੜ ਕਰਕੇ ਫੇਰਿਆ ਜਾਵੇ। ਸਤਿਗੁਰੂ ਜੀ ਗੁਰਬਾਣੀ ਦੇ ਅੰਦਰ ਇਤਿਹਾਸ ਦੇ ਵਿੱਚ ਸਮਝਾਉਂਦੇ ਨੇ, ਜੇ ਇੱਕ ਕਦਮ ਅਸੀਂ ਗੁਰੂ ਵੱਲ ਚੱਕ ਕੇ ਜਾਂਦੇ ਹਾਂ, ਕਰੋੜਾਂ ਕਦਮ ਸਤਿਗੁਰੂ ਆਗੈ ਲੇਤ ਆਗੈ ਹੋਏ ਲੇਤ ਅੱਗੇ ਲੈਣ ਵਾਸਤੇ ਆਉਂਦੇ ਆ। ਜਿਵੇਂ ਭਾਈ ਡਰੋਲੀ ਤੋਂ ਚੱਲ ਕੇ ਜੰਡ ਸਾਹਿਬ ਦੋਨੋਂ ਪਿਓ ਪੁੱਤ ਹਾੜੀ ਵੱਢ ਹਾੜੀ ਵੱਢਦੇ ਨੇ। ਆਹੀ ਗਰਮੀ ਦਾ ਮੌਕਾ ਹੈ, ਪਾਣੀ ਪੀਣ ਲੱਗੇ, ਸਤਿਗੁਰੂ ਜੀ ਨੂੰ ਯਾਦ ਕੀਤਾ ਤੇ ਮੇਰੇ ਸਤਿਗੁਰੂ ਜੀ ਭਾਈ ਕੀ ਡਰੋਲੀ ਤੋਂ ਚੱਲ ਕੇ ਗੁਰਦੁਆਰਾ ਸਾਹਿਬ ਜੰਡ ਸਾਹਿਬ ਪਹੁੰਚ ਕੇ ਉਹਨਾਂ ਦਾ ਠੰਡਾ ਜਲ ਪੀਤਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਗੱਲ ਜਲ ਦੀ ਨਹੀਂ, ਗੱਲ ਪ੍ਰੇਮ ਦੀ ਹੈ। ਸਤਿਗੁਰੂ ਜੀ ਕਹਿੰਦੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਗੁਰੂ ਦੇ ਨਾਲ ਪ੍ਰੇਮ ਕੀਤਾ, ਗੁਰਬਾਣੀ ਦੇ ਨਾਲ, ਤੇ ਸਤਿਗੁਰੂ ਜੀ ਕਹਿੰਦੇ ਉਹਨਾਂ ਨੇ ਹੀ ਪ੍ਰਮਾਤਮਾ ਨੂੰ ਪਾਲਿਆ। ਗੱਜ ਕੇ ਆਖੋ ਸਤਿਨਾਮ ਸ੍ਰੀ। ਜਪਜੀ ਸਾਹਿਬ ਜੀ ਦੀ ਵਿਚਾਰ ਗੁਰੂ ਨਾਨਕ ਦੇਵ ਮਹਾਰਾਜ ਜੀ ਕੀ ਕਹਿੰਦੇ ਨੇ, ਆਓ ਧਿਆਨ ਦਈਏ। ਤੀਰਥ ਤਪ ਦਇਆ ਦਾ ਦਾਨ, ਤੀਰਥਾਂ ਦੇ ਉੱਤੇ ਇਸ਼ਨਾਨ, ਵਾਹਿਗੁਰੂ ਇਸ਼ਨਾਨ ਕੀਤਾ, ਤਪ ਕੀਤਾ, ਦਇਆ ਦਾ ਦਾਨ ਕੀਤਾ, ਦਾਨ ਪੁੰਨ ਦਾਨ ਕੀਤਾ। ਜੇ ਕੋ ਪਾਵੈ ਤਿਲ ਕੈ ਮਾਨ, ਉਹਨੂੰ ਇੱਕ ਤਿਲ ਜਿੰਨਾ ਹੀ ਮਾਨ ਸਤਿਗੁਰੂ ਜੀ ਕਹਿੰਦੇ ਜੇ ਵਡਿਆਈ ਮਿਲ ਵੀ ਗਈ ਹੈ। ਸਾ ਧਿਆਨ ਦੇਣਾ, ਜੇ ਕੋ ਪਾਵੈ ਤਿਲ ਕੈ ਮਾਨ, ਸੁਣਿਆ ਮੰਨਿਆ ਮਨ ਕੀਤਾ ਭਾਉ। ਫੇਰ ਇੱਥੇ ਦੱਸਿਆ ਮਹਾਤਮ ਵੀ ਸਭ ਤੋਂ ਵੱਡਾ ਸਤ ਸੰਗਤ ਦਾ ਮਹਾਤਮ ਹੈ, ਜਿੱਥੇ ਆਪਾਂ ਸਾਰੇ ਮਾਈ ਭਾਈ ਬੈਠੇ ਹਾਂ। ਜਿਹੜੇ ਮਾਈ ਪਿਆਰ ਦੇ ਨਾਲ ਸੁਣਦੇ ਨੇ, ਪਿਆਰ ਦੇ ਨਾਲ ਮੰਨਦੇ ਨੇ, ਮਨ ਕੀਤਾ ਭਾਉ, ਭਾਉ ਤੋਂ ਭਾਵ ਹੁੰਦਾ ਜਿਹੜੇ ਪਿਆਰ ਪ੍ਰੇਮ ਦੇ ਵਿੱਚ ਆ ਕੇ ਗੁਰੂ ਦੇ ਬਚਨਾਂ ਨੂੰ ਆਪਣੇ ਹਿਰਦੇ ਵਿੱਚ ਧਾਰਦੇ ਨੇ। ਅੰਤਰ ਤੀਰਥ ਅੰਤਰਗਤ ਤੀਰਥ ਮਲ ਨਾਉ। ਜਿਵੇਂ ਇਸ਼ਨਾਨ ਤੀਰਥਾਂ ਤੇ ਕਰਦੇ ਹਾਂ ਜਾਂ ਸੁਬਾਹ ਅੰਮ੍ਰਿਤ ਵੇਲੇ ਕਰਦੇ ਹਾਂ, ਤੇ ਬਾਬਾ ਨਾਨਕ ਕਹਿੰਦੇ ਅੰਤਰਗਤ ਤੀਰਥ ਮਲ ਨਾਉ। ਅਖੀਰ ਸਤਿਗੁਰੂ ਜੀ ਕਹਿੰਦੇ ਜਿਹੜਾ ਅੰਦਰ ਸਰੋਵਰ ਹੈ, ਸਾਡੀ ਕੁੰਟ ਹੈ ਨਾਮ ਦਾ, ਤੇ ਸਤਿਗੁਰੂ ਜੀ ਕਹਿੰਦੇ ਉਹ ਸਿੱਖ ਅੰਤਰਗਤ ਤੀਰਥ ਮਲ ਨਾਉ, ਅਸਲੀ ਗੁਰਬਾਣੀ ਦੇ ਇਤਿਹਾਸ ਦੇ ਨਾਲ ਹੀ, ਵਿਚਾਰ ਦੇ ਨਾਲ ਆਪਣੇ ਮਨ ਦੀ ਮੈਲ ਆਪਣੇ ਅੰਦਰਲੇ ਤੀਰਥ ਵਿੱਚ ਇਸ਼ਨਾਨ ਕਰਕੇ ਲਾਹ ਲੈਂਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਸਭ ਗੁਣ ਤੇਰੇ ਮੈਂ ਨਾਹੀ ਕੋਈ, ਸਾਰੇ ਗੁਣ ਤੇਰੇ ਬਖਸ਼ਿਸ਼ ਕੀਤੀਆਂ, ਤੇਰੀਆਂ ਵਡਿਆਈਆਂ, ਮੈਂ ਨਾਹੀ ਕੋਈ, ਮੇਰੇ ਵਿੱਚ ਇੰਨੀ ਪਹੁੰਚ ਨਹੀਂ। ਵਿਣ ਗੁਣ ਕੀਤੇ ਭਗਤ ਨ ਹੋਵੇ। ਜਿੰਨਾ ਚਿਰ ਉਹ ਪਰਮਾਤਮਾ ਸਾਡੇ ਅੰਦਰ ਗੁਣ ਨਹੀਂ ਪੈਦਾ ਕਰਦਾ, ਉਹਦੀ ਵਡਿਆਈ, ਉਹਦੀ ਮਹਿਮਾ, ਉਹਦੀ ਉਸਤਤ ਨਹੀਂ ਪੈਦਾ ਕਰਦਾ, ਓਨਾ ਚਿਰ ਭਗਤੀ ਨਹੀਂ ਹੁੰਦੀ। ਪਹਿਲਾਂ ਉਹ ਪਰਮਾਤਮਾ ਆਪਣੇ ਗੁਣ ਤੇ ਆਪਣੀਆਂ ਵਡਿਆਈਆਂ, ਆਪਣਾ ਧਰਮ ਪੈਦਾ ਕਰਦਾ। ਸਵਾਸ ਤੇ ਆਥ ਬਣੀ ਬਰਮਾਓ। ਆਹ ਜਿਹੜੀ ਗੁਰਬਾਣੀ ਹੈ, ਸਵਾਸ ਤੇ ਆਥ ਬਣੀ ਬਰਮਾਓ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਸਵਾਸ ਦੇ ਆਥ ਬਾਣੀ ਬਰਮਾਓ, ਉਹਦਾ ਹੀ ਹੁਕਮ ਹੁੰਦਾ ਜਿਹੜੀ ਇਹ ਬਾਣੀ ਦੀ ਵਿਚਾਰ ਹੋ ਰਹੀ ਹੈ। ਉਹ ਆਪ ਖੁਦ ਬੈਠ ਕੇ ਵਡਿਆਈ, ਉਹਦੀ ਮਹਿਮਾ ਆਪ ਕਰਾਉਂਦਾ। ਸਤ ਸੁਆਨ ਸਦਾ ਮਨ ਚਾਉ। ਪਰਮਾਤਮਾ ਸਤ ਹੈ ਸੁਆਨ, ਬਹੁਤ ਹੀ ਸੁੰਦਰ, ਬੜਾ ਹੀ ਸੋਹਣਾ, ਜਿਹੜਾ ਇੰਨੀ ਦੁਨੀਆ ਨੂੰ ਸੋਹਣਾ ਬਣਾਉਣ ਵਾਲਾ, ਰੰਗਾਂ ਰੂਪਾਂ ਨੂੰ, ਪਸ਼ੂ ਪੰਛੀਆਂ ਨੂੰ, ਬਨਸਪਤੀ ਨੂੰ, ਫੁੱਲਾਂ ਨੂੰ, ਉਹ ਆਪ ਕਿੰਨਾ ਸੋਹਣਾ ਹੋਵੇਗਾ। ਸਤ ਸਵਾ ਸਵਾ ਸਤ ਸੁਆਨ ਸਦਾ ਮਨ ਚਾਉ, ਮਨ ਦੇ ਵਿੱਚ ਸਦਾ ਹੀ ਚਾਅ ਤੇ ਖੜਾਓ ਬਣਿਆ ਰਹਿੰਦਾ ਉਹਦਾ। ਕਵਣ ਸੁਵੇਲਾ ਵਖਤ ਕਵਨ, ਕਵਨ ਥਿਤ ਵਾ ਕਵਨ ਥਿਤ ਕਵਨ ਵਾਰ। ਗੁਰੂ ਨਾਨਕ ਦੇਵ ਮਹਾਰਾਜ ਜੀ ਹੁਣ ਦੱਸਦੇ ਨੇ ਇਸ ਸ੍ਰਿਸ਼ਟੀ ਬਾਰੇ, ਜਿਹੜੀ ਧਰਤੀ ਦੇ ਉੱਤੇ ਦੁਨੀਆ ਦੇ ਵਿੱਚ ਆਪਾਂ ਬੈਠੇ ਹਾਂ ਨਾ, ਉਹਦਾ ਵਰਣਨ ਕਰਦੇ ਨੇ। ਕਵਣ ਸੁਵੇਲਾ ਵਖਤ ਕਵਨ, ਉਹ ਕਿਹੜਾ ਵੇਲਾ ਸੀ, ਕਿਹੜਾ ਵਕਤ ਸੀਗਾ, ਕਿਹੜੀ ਥਿਤ ਸੀ, ਤੇ ਉਹ ਜਿਹਦੇ ਇਹ ਸ੍ਰਿਸ਼ਟੀ, ਇਸ ਦੁਨੀਆ ਪੈਦਾ ਕੀਤੀ ਹੈ, ਉਹ ਕਿਹੜਾ ਵਾਰ ਸੀਗਾ।
ਕਵਨ ਸਰੁਤੀ ਮਾਹੋ ਕਵਨ ਜਿਤ ਹੋਵੈ ਆਕਾਰ। ਕਿਹੜੀ ਰੁੱਤ ਸੀ ਤੇ ਕਿਹੜਾ ਮਹੀਨਾ ਸੀ ਜਿਹਦੇ ਇਹ ਸ੍ਰਿਸ਼ਟੀ ਨੂੰ ਪੈਦਾ ਕੀਤਾ, ਆਕਾਰ ਪੈਦਾ ਹੋਇਆ। ਵੇਲ ਨਾ ਪਾਈਐ ਪੰਡਤੀ ਜੇ ਹੋਵੈ ਲੇਖ ਪੁਰਾਨ। ਜੇ ਵਿਦਵਾਨਾਂ ਪੰਡਤਾਂ ਨੂੰ ਪਤਾ ਹੁੰਦਾ ਤਾਂ ਆਪਣੇ ਉਹ ਪੁਰਾਣਾਂ ਦੇ ਵਿੱਚ ਇਹਦਾ ਲੇਖ ਲਿਖ ਦਿੰਦੇ ਵੀ ਆਹ ਟਾਈਮ ਤੇ ਸ੍ਰਿਸ਼ਟੀ ਪੈਦਾ ਕੀਤੀ ਹੈ। ਵਕਤ ਨ ਪਾਇਓ ਕਾਦੀਆਂ ਜੇ ਲਿਖਣ ਲੇਖ ਕੁਰਾਨ। ਜੇ ਕਿਤੇ ਮੁਸਲਮਾਨ ਵੀਰਾਂ ਨੂੰ ਪਤਾ ਹੁੰਦਾ ਤੇ ਆਪਣੇ ਕੁਰਾਨ ਦੇ ਵਿੱਚ ਉਹ ਵਕਤ, ਉਹ ਵੇਲਾ, ਉਹ ਟਾਈਮ, ਉਹ ਵਕਤ, ਉਹ ਪਲ, ਉਹ ਘੜੀਆਂ, ਉਹ ਮਹੀਨਾ, ਉਹ ਸਾਲ, ਉਹ ਥਿੱਤਾਂ ਸਾਰਾ ਕੁਛ ਲਿਖ ਦਿੰਦੇ ਕਿ ਇਸ ਦਿਨ ਤੇ ਇਸ ਧਰਤੀ ਦਾ, ਇਹ ਦੁਨੀਆ ਦਾ, ਇਹ ਜੀ ਜੰਤਾਂ ਦਾ, ਚੁਰਾਸੀ ਲੱਖ ਜੂਨੀਆਂ ਦਾ, ਪੌਣ ਪਾਣੀ ਪਤਾਲ ਤੇ ਆਕਾਸ਼ਾਂ ਦਾ ਨੀਂਹ ਪੱਥਰ ਰੱਖਿਆ ਗਿਆ। ਉਹਨਾਂ ਨੂੰ ਵੀ ਨਹੀਂ ਪਤਾ। ਵਕਤ ਨਾ ਪਾਇਓ ਕਾਦੀਆਂ, ਕਾਦੀਆਂ ਨੂੰ ਵੀ ਨਹੀਂ ਪਤਾ। ਜੇ ਲਿਖਣ ਲੇਖ ਕੁਰਾਨ, ਆਪਣੇ ਕੁਰਾਨ ਦੇ ਵਿੱਚ ਉਹ ਲੇਖ ਲਿਖ ਦਿੰਦੇ। ਥਿਤ ਵਰਨ ਜੋਗੀ ਜਾਣੈ, ਜਿਹੜੇ ਜੋਗੀ ਨੇ ਉਹਨਾਂ ਨੂੰ ਵੀ ਇਹ ਕਿਹੜੀ ਥਿੱਤ ਸੀ, ਕਿਹੜਾ ਵਾਰ ਸੀ। ਰੁੱਤ ਮਾਉ ਨਾ ਕੋਈ, ਕਿਹੜੀ ਰੁੱਤ ਸੀ ਤੇ ਕਿਹੜਾ ਮਹੀਨਾ ਸੀ, ਇਹਨਾਂ ਜੋਗੀਆਂ ਨੂੰ ਵੀ ਨਹੀਂ ਪਤਾ ਗਾ। ਜਾਂ ਕਰਤਾ ਸ੍ਰਿਸ਼ਟੀ ਕੋ ਸਾਜੀ, ਜਦੋਂ ਇਹ ਸ੍ਰਿਸ਼ਟੀ ਦਾ ਨੀਂਹ ਪੱਥਰ ਰੱਖਿਆ ਪਰਮਾਤਮਾ ਨੇ ਸਾਜਣੀ ਕੀਤੀ, ਆਪੇ ਜਾਣੈ ਸੋਈ, ਉਹ ਆਪਣੀ ਸ੍ਰਿਸ਼ਟੀ ਨੂੰ, ਆਪਣੀ ਸ੍ਰਿਸ਼ਟੀ ਨੂੰ ਸਾਜ ਕੇ ਉਹ ਆਪ ਹੀ ਜਾਣਦਾ। ਨਹੀਂ ਦੁਨੀਆ ਦੇ ਆਪਾਂ ਦੇਖਦੇ ਹਾਂ, ਕੋਈ ਗ੍ਰਹਿ 'ਤੇ ਜਾਂਦਾ, ਮੰਗਲ ਗ੍ਰਹਿ 'ਤੇ ਜਾਂਦਾ, ਕੋਈ ਸ਼ਨੀ ਗ੍ਰਹਿ 'ਤੇ ਜਾਂਦਾ ਤੇ ਦੇਖਦੇ ਆ ਵੀ ਉੱਤੇ ਪਤਾਲ ਕਿੰਨੇ ਨੇ। ਪਿੱਛੇ ਦੀ ਆਪਾਂ ਦੇਖਿਆ ਸੀ ਕਿ ਧਰਤੀ ਦੇ ਵਿੱਚ ਬਾਹਰਲੇ ਮੁਲਕਾਂ ਨੇ ਪਾੜ ਪਾਇਆ ਤੇ ਦੇਖਿਆ ਵੀ ਧਰਤੀਆਂ ਕਿੱਥੇ ਕਿੰਨੀਆਂ ਕੁ ਨੇ, ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਪਹਿਲਾਂ ਹੀ ਜਪੁਜੀ ਸਾਹਿਬ ਦੇ ਵਿੱਚ ਲਿਖ ਦਿੱਤਾ। ਇਸ ਕਰਕੇ ਗੁਰੂ ਸਾਹਿਬ ਜੀ ਜਾਂ ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੈ ਸੋਈ। ਜਦੋਂ ਉਹਦੀ ਸ੍ਰਿਸ਼ਟੀ, ਉਹਦੀ ਮਾਇਆ ਸਾਜੀ ਨੂੰ ਨਹੀਂ ਅਸੀਂ ਜਾਣ ਸਕਦੇ ਤੇ ਉਹ ਬੇਅੰਤ ਹੈ, ਉਹਨੂੰ ਕਿਵੇਂ ਜਾਣ ਸਕਦੇ ਹਾਂ? ਗੱਜ ਕੇ ਆਖੋ ਸਤਿਨਾਮ ਸ੍ਰੀ। ਕਿਵ ਕਰ ਆਖਾਂ ਕਿਵ ਸਲਾਹੀ, ਕਿਵੇਂ ਮੈਂ ਆਖਾਂ ਤੇ ਕਿਵੇਂ ਉਸ ਦੀ ਸਿਫਤ ਸਲਾਹ ਕਰਾਂ। ਕਿਉ ਵਰਨੀ ਕਿਵ ਜਾਣਾ, ਕਿਹੜਾ ਵਰਨ ਤੇ ਕਿਵੇਂ ਉਸ ਨੂੰ ਮੈਂ ਜਾਣਨਾ ਕਰਾਂ। ਨਾਨਕ ਆਖਣ ਸਭ ਕੋ ਆਖੈ, ਸਾਰੇ ਵਿਦਵਾਨ ਗਿਆਨੀ ਪ੍ਰਿੰਸੀਪਲ ਸਾਰੇ ਪੜ੍ਹੇ ਲਿਖੇ ਲੋਕ ਆਖਦੇ ਨੇ। ਇੱਕ ਦੂ ਇੱਕ ਸਿਆਣਾ, ਇੱਕ ਦੂਜੇ ਤੋਂ ਸਿਆਣਾ ਹੋ ਕੇ ਕਹਿੰਦਾ ਵੀ ਮੈਨੂੰ ਜ਼ਿਆਦੇ ਗਿਆਨ ਹੈ, ਇੱਕ ਦੂਜੇ ਤੋਂ ਸਿਆਣਾ ਹੋ ਕੇ ਉਸ ਨੂੰ ਆਖੀ ਜਾਂਦੇ ਆ। ਵੱਡਾ ਸਾਹਿਬ ਵੱਡੀ ਨਾਈ, ਉਹ ਬਹੁਤ ਵੱਡਾ ਸਾਹਿਬ ਹੈ ਤੇ ਉਹਦੇ ਘਰ ਦਾ ਨਿਆਂ ਉਹ ਵੀ ਸੱਚਾ ਹੈ। ਵੱਡਾ ਸਾਹਿਬ ਵੱਡੀ ਨਾਈ ਕੀਤਾ ਜਾਂ ਕੈ ਹੋਵੈ, ਤੇ ਉਹਦਾ ਕੀਤਾ ਹੋਇਆ ਸਾਰੇ ਹੁਕਮ, ਉਹਦੀ ਮਰਿਆਦਾ, ਉਹਦਾ ਕਾਨੂੰਨ ਚੱਲ ਰਿਹਾ ਹੈ, ਉਹਦੇ ਵਿੱਚੋਂ ਕੋਈ ਵੀ ਤਬਦੀਲੀ ਨਹੀਂ ਕਰ ਸਕਦਾ। ਨਾਨਕ ਜੇ ਕੋ ਆਪੂ ਜਾਣੈ ਅੱਗੇ ਗਿਆ ਨ ਸੋ ਹੈ। ਜੇ ਕੋਈ ਆਖੇ ਕਿ ਮੈਂ ਸਿਆਣਾ ਬਣ ਕੇ ਉਹਦੀ ਕਲਪਨਾ ਕਰ ਦੂੰਗਾ, ਉਹਦੇ ਬਾਰੇ ਦੱਸ ਦੂੰਗਾ, ਉਹਦੇ ਬੇਅੰਤ ਨੂੰ ਜਾਣ ਲੇਗਾ, ਅੱਗੇ ਗਿਆ ਨਾ ਸੋ ਹੈ, ਕਹਿੰਦੇ ਅੱਗੇ ਗਏ ਦੀ ਇੱਜ਼ਤ ਮਾਣ ਤੇ ਨਹੀਂ ਹੋਣੀਗੀ। ਗੱਜ ਕੇ ਆਖੋ ਸਤਿਨਾਮ ਸ੍ਰੀ। ਪਤਾਲਾਂ ਪਤਾਲ, ਜਿਹੜੀ ਧਰਤੀ ਦੀ ਆਪਾਂ ਉੱਤੇ ਬੈਠੇ ਹਾਂ, ਥੱਲੇ ਪਤਾ ਨਹੀਂ ਕਿੰਨੀਆਂ ਕੁ ਧਰਤੀਆਂ ਨੇ। ਆਕਾਸ਼ਾਂ ਆਕਾਸ਼, ਜਿਹੜੇ ਗ੍ਰਹਿ ਨੂੰ ਆਪਾਂ ਉੱਤੇ ਦੇਖਦੇ ਹਾਂ ਤੇ ਉਦੋਂ ਪਤਾ ਨਹੀਂ ਉੱਤੇ ਕਿੰਨੇ ਕੁ ਆਕਾਸ਼ ਨੇ। ਓੜਕ ਓੜਕ ਭਾਲ ਤੱਕੇ ਵੇਦ ਕਹਿਣ ਕਵਾਤ, ਸਾਰੇ ਜਿਹੜੇ ਆਪਾਂ ਵੇਦਾਂ ਪੁਰਾਣਾਂ ਦਾ ਜ਼ਿਕਰ ਕੀਤਾ ਤੇ ਮੁਸਲਮਾਨ ਕੁਰਾਨਾਂ ਦਾ ਜ਼ਿਕਰ ਕੀਤਾ ਜਾਂ ਜੋਗੀਆਂ ਦਾ ਪਿੱਛੇ ਜ਼ਿਕਰ ਆ ਗਿਆ, ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੀ ਬਾਣੀ ਦੇ ਵਿੱਚ ਜ਼ਿਕਰ ਕਰ ਰਹੇ ਨੇ। ਓੜਕ ਓੜਕ ਭਾਲ ਥੱਕੇ ਵੇਦ ਕਹਿਣ ਕਵਾ, ਸਾਰੇ ਵੇਦਾਂ ਨੇ ਇਹੀ ਗੱਲ ਆਖੀ ਹੈ ਕਿ ਉਹ ਪਰਮਾਤਮਾ ਬੇਅੰਤ ਹੈ। ਸਹਿਸ ਅਠਾਰਾਂ ਕਹਿਨ ਕਤੇਬਾ, ਅਠਾਰਾਂ ਹਜ਼ਾਰ ਆਲਮ ਹੋਏ ਨੇ। ਕਹਿਨ ਕਤੇਬਾ ਹਾਂ ਅਸਲੂ ਵਿਗਧਾਂਤ, ਸਾਰਿਆਂ ਨੇ ਇਹੀ ਆਖਿਆ ਕਿ ਪਰਮਾਤਮਾ ਬੇਅੰਤ ਹੈ, ਉਹਦਾ ਅੰਤ ਪਾਰਾ ਵਾਰਾ ਵਨ ਨਹੀਂ ਪਾ ਸਕਦੇ। ਲੇਖਾ ਹੋਵੇ ਤਾਂ ਲਿਖੀਐ, ਜੇ ਕੋਈ ਉਹਦਾ ਲੇਖਾ ਹੁੰਦਾ ਹੋਵੇ ਤਾਂ ਆਪਾਂ ਲਿਖ ਦਈਏ। ਲੇਖਾ ਹੋਏ ਵਿਨਾਸ਼, ਉੱਥੇ ਜਾ ਕੇ ਕਲਮਾਂ ਵੀ, ਉੱਥੇ ਜਾ ਕੇ ਸਾਹੀ ਵੀ, ਤੇ ਉੱਥੇ ਜਾ ਕੇ ਕਾਗਜ਼ ਵੀ ਖਤਮ ਹੋ ਜਾਂਦੇ ਆ, ਉਹਨੂੰ ਬੇਅੰਤੀ ਆਖਿਆ ਜਾਂਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਨਾਨਕ ਆਖਣ ਸਭ ਕੋ ਆਖੈ, ਆਖਣੇ ਦਾ ਵਿਦਵਾਨ ਕਥਾਵਾਚਕ ਸਭ ਹੀ ਆਖੀ ਜਾਂਦੇ। ਨਾਨਕ ਆਖਣ ਸਭ ਕੋ ਆਖੈ, ਆਪੇ ਜਾਣੈ ਨਾਨਕ ਵੱਡਾ ਆਖੀਐ, ਉਹਨੂੰ ਵੱਡਾ ਆਖਿਆ ਜਾਂਦਾ। ਆਪੇ ਜਾਣੈ ਆ, ਬਾਬੇ ਨਾਨਕ ਨੇ ਲਿਖਿਆ ਕਿ ਉਹ ਆਪਣੀ ਵਡਿਆਈ ਆਪਣੇ ਆਪ ਨੂੰ ਆਪ ਹੀ ਜਾਣਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਸਲਾਹੀ ਸਲਾਹ ਏਤੀ ਸੁਰਤ ਨ ਪਾਈਐ, ਉਹਦੀ ਸਿਫਤ ਤੇ ਸਲਾਹ ਕਰਦੇ ਆ, ਏਤੀ ਸੁਰਤ ਨ ਪਾਈਐ, ਸੁਰਤੀ ਦੇ ਵਿੱਚ ਕਲਪਨਾ ਦੇ ਵਿੱਚ ਆਉਣ ਵਾਲਾ ਨਹੀਂ। ਨਦੀਆਂ ਅਤੈ ਵਹਿ ਪਵੈ ਸਮੁੰਦ ਨ ਜਾਣੀਐ, ਜਿਵੇਂ ਆਪਾਂ ਕਹਿੰਦੇ ਆ ਇਹ ਨਾਲਾ ਹੈ, ਇਹ ਨਦੀ ਹੈ, ਇਹ ਸੂਆ ਹੈ, ਇਹ ਨਹਿਰ ਹੈ, ਪਰ ਜਦੋਂ ਇਹ ਸਾਰੀਆਂ ਸਮੁੰਦਰ ਵਿੱਚ ਪੈ ਜਾਂਦੀਆਂ ਨੇ, ਉਹਨਾਂ ਦਾ ਸਾਰਿਆਂ ਦਾ ਰੂਪ ਬਦਲ ਜਾਂਦਾ, ਇਕੱਲਾ ਸਮੁੰਦਰ ਹੀ ਰਹਿ ਜਾਂਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਇਸੇ ਤਰ੍ਹਾਂ ਉਹਦੀ ਮਾਇਆ। ਸਮੁੰਦ ਸਾ ਸੁਲਤਾਨ ਗਿਰਹਾ ਸੇਤੀ ਮਾਲ ਧਨ, ਉਹ ਸਮੁੰਦਰ ਅਥਾਹ ਹੈ। ਗਿਰਹਾ ਸੇਤੀ ਮਾਲ ਧਨ, ਸਤਿਗੁਰੂ ਜੀ ਕਹਿੰਦੇ ਗਿਰਹਾ ਸੇਤੀ ਮਾਲ ਧਨ ਪਰਮਾਤਮਾ ਧਨ ਹੈ।
ਕੀੜੀ ਤੁਲ ਨ ਹੋਵਨੀ ਜੇ ਤਿਸ ਮਨੁ ਨ ਵਿਸਰੈ। ਜੇ ਕਿਤੇ ਗਰੀਬ ਬੰਦੇ ਦੇ ਹਿਰਦੇ ਦੇ ਵਿੱਚ ਵਸ ਜਾਵੇ ਤੇ ਸਤਿਗੁਰੂ ਜੀ ਕਹਿੰਦੇ ਕੀੜੀ ਤੁਲ ਨ ਹੋਵਨੀ ਜੇ ਤਿਸ ਮਨੁ ਨ ਵਿਸਰੈ। ਕਹਿੰਦੇ ਜੇ ਕਿਤੇ ਉਹ ਵਿਸਰ ਜਾਵੇ, ਰਾਜੇ ਮਹਾਰਾਜੇ ਵੀ ਸਤਿਗੁਰੂ ਜੀ ਕਹਿੰਦੇ ਬਾਤ ਨ ਪੁੱਛੈ ਕੇ ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ। ਕਹਿੰਦੇ ਜੇ ਪ੍ਰਮਾਤਮਾ ਦਾ ਨਾਮ ਵਿਸਰਦਾ ਉਹ ਦੋਸ਼ੀਆਂ ਤੋਂ ਦੋਸ਼ੀ ਹੈ, ਪਾਪੀਆਂ ਤੋਂ ਪਾਪੀ ਹੈ। ਤੇ ਜੇ ਕਿਤੇ ਗਰੀਬ ਬੰਦੇ ਦੇ ਹਿਰਦੇ ਦੇ ਵਿੱਚੋਂ ਪਰਮਾਤਮਾ ਦਾ ਨਾਮ ਉਹਦੀ ਵਡਿਆਈ ਆ ਜੇ, ਉਹ ਦੁਨੀਆ ਦਾ ਬਾਦਸ਼ਾਹ। ਗੱਜ ਕੇ ਆਖੋ ਸਤਿਨਾਮ ਸ੍ਰੀ। ਅੰਤ ਨ ਸਿਫਤੀ ਕਹਿ ਨ ਅੰਤ, ਨਾ ਹੀ ਉਹਦੀ ਸਿਫਤ ਦੀ ਅੰਤ ਹੈ, ਕਹਿ ਨ ਅੰਤ ਤੇ ਨਾ ਹੀ ਉਹਦੇ ਕਹਿਣ ਦੇ ਨਾਲ ਨਾਲ ਉਹਦਾ ਅੰਤ ਪੈ ਜਾਂਦਾ। ਅੰਤ ਨ ਕਰਨੈ ਦੇ ਨ ਅੰਤ, ਅੰਤ ਨ ਕਰਨੈ ਦਾਤਾਂ ਦੇਣ ਵਾਲਾ, ਦੇ ਨ ਅੰਤ ਤੇ ਲੈਣ ਵਾਲਾ ਦਾ ਵੀ ਕੋਈ ਅੰਤ ਨਹੀਂ ਗਾ। ਅੰਤ ਨ ਵੇਖਣ ਸੁਣਨ ਨ ਅੰਤ, ਵੇਖਣ ਵਾਲਿਆਂ ਦਾ ਵੀ ਅੰਤ ਨਹੀਂ ਤੇ ਸੁਣਨ ਵਾਲਿਆਂ ਦੇ ਵੀ ਅੰਤ ਨਹੀਂ। ਭਾਵ ਅੰਤ ਨ ਜਾਪੈ ਕਿਆ ਮਨ ਮੰਤ, ਹਿਰਦੇ ਦੇ ਵਿੱਚ ਜਪਣ ਵਾਲਿਆਂ ਦਾ ਵੀ ਕੋਈ ਨਹੀਂ ਅੰਤ ਨਹੀਂ ਤੇ ਜਿਹੜੇ ਮਨ ਦੇ ਵਿੱਚ ਮੰਨਦੇ ਉਹਨਾਂ ਦਾ ਵੀ ਕੋਈ ਅੰਤ ਨਹੀਂ। ਅੰਤ ਨ ਜਾਪੈ ਕੀਤਾ ਆਕਾਰ, ਜਿਹੜੇ ਪਰਮਾਤਮਾ ਨੇ ਸ੍ਰਿਸ਼ਟੀ ਪੈਦਾ ਕੀਤੀ ਹੈ, ਅੰਤ ਨ ਜਾਪੈ ਕੀਤਾ ਆਕਾਰ, ਜਾਪ ਕਰਨ ਵਾਲਿਆਂ ਦਾ ਵੀ ਕੋਈ ਪਤਾ ਨਹੀਂ ਕਿੰਨੇ ਕਰੀ ਜਾਂਦੇ ਨੇ। ਅੰਤ ਨ ਜਾਪੈ ਪਾਰਾਵਾਰ, ਜਪਣ ਵਾਲਿਆਂ ਦਾ ਵੀ ਔਰ ਔਰਲਾ ਪੰਨਾ ਤੇ ਪਰਲਾ ਬੰਨਾ ਨਹੀਂ ਗਾ। ਅੰਤ ਕਾਰਨ ਕੇਤੇ ਬਿਲਾਹੀ, ਉਹਦੀ ਸ੍ਰਿਸ਼ਟੀ ਵਾਹਿਗੁਰੂ ਉਹਦਾ ਅੰਤ ਪਾਉਣ ਵਾਸਤੇ ਬਹੁਤ ਬਿਰਲਾਈ ਜਾਂਦੇ ਨੇ, ਤਾਂ ਕਿ ਅੰਤ ਨ ਪਾਈ ਜਾਹੀ, ਪਰ ਉਹਦਾ ਕੋਈ ਵੀ ਅੰਤ ਨਹੀਂ ਜਾਣ ਸਕਦਾ। ਇਹੋ ਅੰਤ ਨ ਜਾਣੈ ਕੋਈ, ਜਿਹੜਾ ਆਪਾਂ ਪਿੱਛੇ ਵਰਣਨ ਕਰਕੇ ਆਏ ਹਾਂ ਉਹਦਾ ਕੋਈ ਅੰਤ ਨਹੀਂ ਜਾਣ ਸਕਦਾ। ਬਹੁਤਾ ਕਹੀਐ ਬਹੁਤਾ ਹੋਏ, ਜਿਵੇਂ ਜਿਵੇਂ ਉਹਦੀ ਵਡਿਆਈ ਕਰੀ ਜਾਂਦੀ ਹੈ, ਵੱਡਾ ਕਹੀ ਜਾਂਦੇ, ਉਵੇਂ ਉਹਦੀ ਵਡਿਆਈ ਕੁਦਰਤ ਵਧੀ ਜਾਂਦੀ ਹੈ। ਵੱਡਾ ਸਾਹਿਬ ਉੱਚਾ ਥਾਉ, ਉਹ ਵੱਡਾ ਸਾਹਿਬ ਹੈ ਤੇ ਉਹਦਾ ਸਿੰਘਾਸਨ ਵੀ ਬਹੁਤ ਉੱਚਾ ਹੈ। ਉੱਚੇ ਉੱਪਰ ਉੱਚਾ ਨਾਉ, ਜਿਹੜਾ ਉਹਦਾ ਨਾਮ ਜਪਦਾ ਹੈ ਤੇ ਨਾਮ ਵੀ ਉੱਚਾ ਹੈ। ਏਵਡ ਉੱਚਾ ਹੋਵੈ ਕੋਈ, ਜੇ ਇਦੂ ਉੱਚਾ ਹੋਵੇਗਾ ਤੇ ਉਸ ਉੱਚੇ ਕੋ ਜਾਣੈ ਸੋਏ, ਉਹੀ ਉਸ ਨੂੰ ਜਾਣ ਸਕਦਾ। ਜੀਵੜ ਆਪ ਜਾਣੈ ਆਪੇ ਆਪ, ਜਿੱਡਾ ਵੱਡਾ ਉਹ ਆਪ ਹੈ। ਜੀਵੜ ਆਪ ਜਾਣੈ ਆਪੇ ਆਪ, ਉਹ ਆਪਣੇ ਆਪ ਨੂੰ ਆਪ ਹੀ ਜਾਣਦਾ। ਨਾਨਕ ਨਦਰੀ ਕਰਮੀ ਦਾਤ, ਜਿਹਦੇ ਉੱਤੇ ਨਜ਼ਰ ਹੁੰਦੀ ਹੈ ਉਹਨੂੰ ਇਹ ਬਖਸ਼ਿਸ਼ ਤੇ ਦਾਤ ਮਿਲ ਜਾਂਦੀ ਹੈ। ਬਹੁਤਾ ਕਰਮ ਲਿਖਿਆ ਨਾ ਜਾਏ, ਗੁਰੂ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਬਹੁਤਾ ਕਰਮ ਲਿਖਿਆ ਨਾ ਜਾਏ, ਉਹਦਾ ਕਰਮ ਲਿਖਿਆ ਨਹੀਂ ਜਾ ਸਕਦਾ। ਵੱਡਾ ਦਾਤਾ ਤਿਲ ਨ ਤਮਾਏ, ਸਾਰਿਆਂ ਨੂੰ ਦਾਤਾਂ ਦੇਣ ਵਾਲਾ ਵੱਡਾ ਦਾਤਾ ਤਿਲ ਨਾ ਤਮਾਏ, ਪਰ ਉਹਨੂੰ ਇੱਕ ਤਿਲ ਜਿੰਨਾ ਵੀ ਲਾਲਚ ਨਹੀਂ। ਅਸੀਂ ਕਹਿੰਦੇ ਵੀ ਨਾਮ ਜਪਦੇ ਉਹਨੂੰ ਕੀ ਫਾਇਦਾ ਹੁੰਦਾ। ਕੇਤੇ ਮੰਗੈ ਜੋਧ ਅਪਾਰ, ਬਹੁਤ ਯੋਧੇ ਨੇ ਜਿਹੜੇ ਮੰਗਦੇ ਨੇ। ਕੇਤਿਆ ਗਣਤ ਨਹੀਂ ਵਿਚਾਰ, ਜਿਹੜੀ ਉਹਦੀ ਗਿਣਤੀ ਕਰਨ ਵਾਲੇ ਨੇ, ਨਾਮ ਜਪਣ ਵਾਲਾ ਵਾਲੇ ਮਾਲਾ ਫੇਰਨ ਵਾਲੇ ਨੇ, ਉਹਨਾਂ ਦੇ ਵੀ ਕੋਈ ਵਿਚਾਰ।
ਕੇਤੇ ਖਪ ਤੁਟੈ ਵੇਕਾਰ, ਕੇਤੇ ਹੀ ਦੁਨੀਆ ਦੇ ਵਿੱਚ ਉਹ ਨੇ ਜਿਹੜੇ ਦਿਨ ਰਾਤ ਖਪਦੇ ਰਹਿੰਦੇ ਨੇ। ਕੇਤੇ ਲੈ ਲੈ ਮੁੱਕਰ ਪਾਹੇ, ਇਹ ਕਿੰਨੇ ਹੀ ਉਹ ਮੂਰਖ ਨੇ ਜਿਹੜੇ ਲੈ ਲੈ ਕੇ ਮੁੱਕਰੀ ਜਾਂਦੇ ਵੀ ਰੱਬ ਨੇ ਦਿੱਤਾ ਹੀ ਕੀ ਹੈ। ਕੇਤੇ ਮੂਰਖ ਖਾਹੀ ਖਾਹੀ, ਕਿੰਨੇ ਹੀ ਮੂਰਖ ਖਾਈ ਜਾਂਦੇ ਨੇ ਤੇ ਉਹ ਮੁੱਕਰੀ ਜਾਂਦੇ ਨੇ। ਕੇਤਿਆ ਦੂਖ ਭੂਖ ਸਦ ਮਾਰ, ਕਿੰਨੀ ਹੀ ਦੁਨੀਆ ਦੇ ਵਿੱਚ ਉਹ ਲੋਕ ਨੇ ਜਿਹੜੇ ਸਾਰੀ ਜ਼ਿੰਦਗੀ ਦੁੱਖਾਂ ਦੇ ਵਿੱਚ ਤੇ ਭੁੱਖ ਦੇ ਵਿੱਚ ਜ਼ਿੰਦਗੀ ਕੱਢ ਦਿੰਦੇ ਨੇ। ਇਹ ਬੇਦਾ ਤੇਰੀ ਦਾਤਾਰ, ਹੇ ਮੇਰੇ ਮਾਲਕਾ, ਇਹ ਵੀ ਤੇਰੀ ਦਾਤ, ਤੇਰੀ ਤੇਰੀ ਬਖਸ਼ਿਸ਼ ਹੈ। ਜਿਹੜੀ ਪਿੱਛੇ ਗੱਲ ਆਖਿਆ ਨਾ, ਕੇਤੇ ਦੁੱਖ ਭੂਖ ਸਦਮਾਰ, ਇਹ ਜਿਹੜੇ ਦੁੱਖ ਨੇ ਤੇ ਭੁੱਖ ਦੇ ਨਾਲ ਸਾਰੀ ਜ਼ਿੰਦਗੀ ਜੂਝਦੇ ਨੇ, ਇਹ ਬੇਦਾਤ ਤੇਰੀ ਦਾਤਾਰ, ਇਹ ਵੀ ਤੇਰੀ ਬਖਸ਼ਿਸ਼ ਹੈ, ਤੇਰੀ ਰਹਿਮਤ ਹੈ। ਗੁਰੂ ਨਾਨਕ ਦੇਵ ਜੀ ਝੋਲੀ ਅੱਡ ਕੇ ਆਪਦੀ ਝੋਲੀ ਵਿੱਚ ਪਾਉਂਦੇ ਨੇ। ਬੰਦ ਖਲਾਸੀ ਭਾਣੈ ਹੋਏ, ਗੁਰੂ ਸਾਹਿਬ ਜੀ ਕਹਿੰਦੇ ਇਹ ਬੰਦ ਖਲਾਸੀ ਭਾਣੈ ਹੋਏ, ਸਾਰਾ ਤੇਰਾ ਭਾਣਾ, ਹੋਰ ਆਖ ਨ ਸਕੈ ਕੋਏ, ਹੋਰ ਕੋਈ ਨਹੀਂ ਆਖ ਸਕਦਾ। ਜੇ ਕੋ ਖਾਇ ਕੇ ਆਖਨ ਪਾਏ, ਜੇ ਕੋਈ ਮੂਰਖ ਆਖਣਾ ਚਾਹੇ, ਉਹ ਜਾਣੈ ਜੇਤੀਐ ਮੂੰਹ ਖਾਏ, ਉਹ ਆਪਣੇ ਮੂੰਹ ਦੇ ਉੱਤੇ ਪਤਾ ਨਹੀਂ ਕਿੰਨੀਆਂ ਕੁ ਸੱਟਾਂ ਖਾਵੇਗਾ। ਆਪੇ ਜਾਣੈ ਆਪੇ ਦੇ, ਆਪ ਹੀ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ ਤੇ ਆਪ ਹੀ ਉਹ ਜਾਣਨ ਵਾਲਾ। ਆਕੈ ਸੇ ਪੇ ਕੇਈ ਕੇ, ਬਹੁਤ ਦੁਨੀਆ ਦੇ ਲੋਕੀ ਬ੍ਰਹਮਾ ਵਿਸ਼ਨੂੰ ਮਹੇਸ਼ ਵਰਗੇ ਸਾਰੇ ਕਹੀ ਜਾਂਦੇ ਨੇ। ਜਿਸ ਜਿਸ ਨੂੰ ਬਖਸ਼ੇ ਸਿਫਤ ਸਲਾਹ, ਜਿਹਦੀ ਨੂੰ ਕਿਰਪਾ ਕਰਕੇ ਆਪਣੀ ਬਖਸ਼ਿਸ਼ ਕਰ ਦਿੰਦਾ ਹੈ ਗਿਆਨ ਦੀ, ਸਿਫਤ ਸਲਾਹ ਦੀ। ਨਾਨਕ ਪਾਤਸ਼ਾਹੀ ਪਾਤਸ਼ਾਹ, ਉਹ ਸਾਰੀ ਦੁਨੀਆ ਦੇ ਅੰਦਰੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਜਿਹਦੇ ਅੰਦਰ ਉਹ ਗਿਆਨ ਪ੍ਰਗਟ ਹੋ ਜਾਂਦਾ ਹੈ, ਉਹਦੀ ਸਿਫਤ ਤੇ ਉਹਦੀ ਵਡਿਆਈ, ਉਹਦੀ ਸਿਫਤ ਸਲਾਹ ਕਰਦਾ ਹੈ। ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਇੱਕ ਤਾਂ ਇੱਕ ਦੇਸ਼ ਦਾ ਰਾਜਾ ਹੁੰਦਾ, ਉਹ ਸਾਰੇ ਖੰਡਾਂ ਬ੍ਰਹਿਮੰਡਾਂ ਦਾ, ਸਾਰੀ ਸ੍ਰਿਸ਼ਟੀ ਦਾ ਸੋ ਪਾਤ ਨਾਨਕ ਸੋ ਨਾਨਕ ਪਾਤਸ਼ਾਹੀ ਪਾਤਸ਼ਾਹ, ਕਹਿੰਦੇ ਉਹ ਬਾਦਸ਼ਾਹ ਦਾ ਵੀ ਬਾਦਸ਼ਾਹ ਹੈ। ਸੋ ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਗੁਰ ਮੰਤਰ ਜਪ ਹਉਮੈ ਖੋਈ। ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਰਾਮਕਲੀ ਮਹਲਾ ਤੀਜਾ ਆਨੰਦ ਏਕ ਓੰਕਾਰ।